ਜ਼ਿਲ੍ਹਾ ਮੋਹਾਲੀ ਦੇ ਸੀਨੀਅਰ ਕਾਂਗਰਸ ਨੇਤਾ Pehalwan Amarjit Gill ਅਤੇ ਉਹਨਾਂ ਦੇ ਸਹਿਯੋਗੀਆਂ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਜਿੱਥੇ ਪਾਣੀ ਉਤਰਨ ਤੋਂ ਬਾਅਦ ਇਸ ਵੇਲੇ ਜੋ ਜ਼ਰੂਰਤ ਹੈ, ਉਸ ਮੁਤਾਬਿਕ ਦਵਾਈਆਂ ਦਾ ਇੰਤਜ਼ਾਮ ਕਰਕੇ ਗੱਡੀ ਰਵਾਨਾ ਕੀਤੀ ਗਈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਨੇ ਦੱਸਿਆ ਕਿ ਕੋਈ ਹੋਰ ਵੀ ਕਿਸੇ ਵੀ ਸੱਜਣ ਨੂੰ ਜਾਂ ਕਿਸੇ ਵੀ ਇਲਾਕੇ ਦੇ ਵਿੱਚ ਕਿਸੇ ਵੀ ਚੀਜ਼ ਦੀ ਲੋੜ ਹੈ ਤੇ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ।
ਪਹਿਲਾਂ ਤਾਂ ਤੁਹਾਡੀ ਸਾਰੀ ਮੀਡੀਆ ਦੀ ਟੀਮ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਦਫ਼ਤਰ ਵਿਖੇ ਪਹੁੰਚੇ ਹੈ। ਤੇ ਗੁਰੂ ਸਾਹਿਬ ਸਾਡੇ ਕਹਿ ਗਏ ਵੀ ਸਭ ਤੋਂ ਵੱਡਾ ਧਰਮ ਇਨਸਾਨੀਅਤ ਤੇ ਸਭ ਤੋਂ ਵੱਡੀ ਸੇਵਾ ਮਨੁੱਖਤਾ ਦੀ ਸੇਵਾ। ਅਸੀਂ ਮਨੁੱਖਤਾ ਦੀ ਸੇਵਾ ਲਈ ਪਿਛਲੇ ਸਮਿਆਂ 'ਚੋਂ ਵੀ ਤੇ ਹੁਣ ਜਿਹੜੇ ਅੱਜ ਦੀ ਤਰੀਕ 'ਚ ਅਸੀਂ ਆਪਣੀ ਸਾਰੀ ਟੀਮ ਦਾ ਤੇ ਟੀਮ ਦੇ ਸਹਿਯੋਗ ਨਾਲ ਤੇ ਜਿਹੜੇ ਦਾਨੀ ਸੱਜਣ ਸਾਡੇ ਨਾਲ ਜੁੜੇ ਹੈ, ਵੱਡੀ ਮਾਤਰਾ 'ਚ ਅਸੀਂ ਮਨੁੱਖੀ ਦਵਾਈਆਂ ਲੈ ਕੇ ਹੜ੍ਹ ਪ੍ਰਭਾਵਿਤ ਇਲਾਕੇ 'ਚ ਚੱਲੇ ਹਾਂ।
ਇਹ ਕਿਹੜੀ ਜਗ੍ਹਾ ਸਰ ਜਾਏਗੀ ਤੇ ਕਿਸ ਤਰ੍ਹਾਂ ਉੱਥੇ ਡਿਸਟ੍ਰੀਬਿਊਟ ਹੋਏਗਾ, ਉਹਦੀ ਕੀ ਸਾਰਾ ਕੁਝ ਥੋੜਾ ਜਿਹਾ ਦੱਸ ਦਿਓ, ਕਿੱਥੇ ਜਾ ਰਹੀ ਹੈ?
ਅਸੀਂ ਗੁਰਦਾਸਪੁਰ ਏਰੀਆ ਚੂਜ਼ ਕਰਿਆ ਤੇ ਉੱਥੇ ਵੱਡੇ ਪੱਧਰ ਤੇ ਨੁਕਸਾਨ ਹੋਇਆ ਤੇ ਉੱਥੇ ਸਾਰੀ ਜਾਣਕਾਰੀ ਇਕੱਠੀ ਕਰਕੇ ਜੋ ਜੋ ਮੈਡੀਸਨ ਦੀ ਉੱਥੇ ਲੋੜ ਹੈ, ਲੋੜ ਅਨੁਸਾਰ ਅਸੀਂ ਸਾਰੀਆਂ ਮੈਡੀਸਨ ਅਸੀਂ ਇਕੱਠੀਆਂ ਕੀਤੀਆਂ ਹੈ। ਸਾਨੂੰ ਕਾਫੀ ਦਿਨ ਹੋ ਗਏ ਪਿੱਛੇ ਇਸ ਤੇ ਕੰਮ ਕਰਦਿਆਂ ਨੂੰ, ਫੋਕਸ ਕਰਦਿਆਂ ਨੂੰ, ਤੇ ਅਸੀਂ ਵੱਡੀ ਮਾਤਰਾ 'ਚ ਦਵਾਈਆਂ ਇਕੱਠੀਆਂ ਕੀਤੀਆਂ ਹੈ ਤੇ ਹੁਣ ਅਸੀਂ ਕੱਲ ਸਵੇਰੇ ਖੁਦ ਨਿਕਲਣਾ ਉੱਥੇ।
ਤੇ ਸਰ, ਮੇਨ ਕਿਹੜੀ ਕਿਹੜੀ ਦਵਾਈਆਂ ਜਿਹੜੀ ਉੱਥੇ ਲੋੜ ਹੈਗੀ ਜੀ, ਗੱਲਬਾਤ ਕੀਤੀ ਹੋਏਗੀ?
ਹਾਂਜੀ, ਹਾਂਜੀ, ਜਿਵੇਂ ਡਾਇਰੀਆ ਹੋ ਗਿਆ, ਖਾਂਸੀ ਹੋ ਗਈ, ਗਲੇ ਖਰਾਬ ਹੋ ਰਹੇ, ਸਕਿਨ ਦੀਆਂ ਬਿਮਾਰੀਆਂ ਉੱਥੇ ਵੱਡੇ ਪੱਧਰ ਤੇ ਉਹ ਹੋ ਰਹੀਆਂ ਤੇ ਫੰਗਸ ਇਨਫੈਕਸ਼ਨ ਹੋ ਗਈ ਤੇ ਅਸੀਂ ਆਪਣੇ ਪੱਧਰ ਤੇ ਮਲਟੀਵਿਟਾਮਿਨ ਦੇ ਇੰਜੈਕਸ਼ਨ ਹੋ ਗਏ, ਹੋਰ ਬਹੁਤ ਦਵਾਈਆਂ ਜਿੱਦਾਂ ਪੈਰਾਸੀਟਾਮੋਲ ਹੋ ਗਈ, ਦਰਦਾਂ ਦੀਆਂ ਦਵਾਈਆਂ ਹੋ ਗਈਆਂ, ORS ਹੋ ਗਈ, ਹੋਰ ਬਹੁਤ ਮਤਲਬ ਹਰ ਤਰ੍ਹਾਂ ਦੀ ਦਵਾਈ ਹੈ ਜਿਹੜੀ ਮਨੁੱਖ ਯੂਜ਼ ਕਰਦਾ।
ਤੁਸੀਂ ਗੱਲਬਾਤ 'ਚ ਦੱਸ ਰਹੇ ਸੀ ਕਿ ਬੱਚਿਆਂ ਵਾਸਤੇ, ਜਿਵੇਂ ਲੇਡੀਜ਼ ਵਾਸਤੇ, ਉਹਦੇ ਚ ਪੈਡਸ ਵਗੈਰਾ ਨੇ, ਉਹ ਕੀ ਮਤਲਬ ਕਿਸ ਤਰ੍ਹਾਂ ਦੇ?
ਦੇਖੋ, ਉੱਥੇ ਗੱਲ ਕੀ ਹੈ, ਉੱਥੇ ਸਾਰਾ ਕੁਝ ਬਰਬਾਦ ਹੋ ਗਿਆ। ਹੜ੍ਹ ਪ੍ਰਭਾਵਿਤ ਕਾਰਨ ਤੁਹਾਨੂੰ ਪਤਾ ਵੀ ਬਹੁਤ ਵੱਡੇ ਪੱਧਰ ਤੇ ਆਪਣਾ ਨੁਕਸਾਨ ਹੋਇਆ ਤੇ ਇਸ ਕਰਕੇ ਵੀ ਉੱਥੇ ਸਾਰਾ ਸਮਾਨ, ਦੁਕਾਨਾਂ, ਹਰ ਤਰ੍ਹਾਂ ਨਾਲ ਸਾਰਾ ਕੁਝ ਖਰਾਬ ਹੋ ਗਿਆ। ਲੋਕਾਂ ਦੇ ਘਰ ਗਿਰ ਗਏ ਵੱਡੇ ਪੱਧਰ ਨਾਲ, ਜਾਨਵਰ ਮਰ ਗਏ ਲੋਕਾਂ ਦੇ, ਹੜ੍ਹ ਗਏ। ਇਸ ਕਰਕੇ ਜਿੱਦਾਂ ਹੁਣ ਪੈਡ ਹੈ, ਉੱਥੇ ਇਹਨਾਂ ਦੀ ਲੋੜ ਬਹੁਤ ਹੈ ਉੱਥੇ, ਕਿਉਂਕਿ ਲੋਕ ਵਿਚਾਰੇ ਗਰੀਬ ਹੈ, ਬੇਰੁਜ਼ਗਾਰ ਹੋ ਗਏ, ਉਹਨਾਂ ਕੋਲ ਰੁਜ਼ਗਾਰ ਨਹੀਂ ਰਿਹਾ। ਤੇ ਜਿਹੜੇ ਜ਼ਮੀਨਾਂ ਵਾਲੇ ਆਪਣੇ ਕਿਸਾਨ ਵੀਰ ਹੈ, ਉਹਨਾਂ ਦੀਆਂ ਜ਼ਮੀਨਾਂ 'ਚ ਰੇਤੀ ਚੜ੍ਹ ਗਈ, ਜਿਹਨੂੰ ਆਪਾਂ ਕਹਿ ਦਿੰਦੇ ਵੀ ਗਾਦ ਖਰਾਬ ਹੋ ਗਏ, ਮਤਲਬ ਕਹਿਣ ਦਾ ਉਹ ਪਤਾ ਨਹੀਂ ਕਿੰਨੇ ਮਹੀਨੇ ਤੱਕ ਵਾਹੀਯੋਗ ਹੋਣਗੇ। ਇਸ ਕਰਕੇ ਉਹਨਾਂ ਦੀ ਸਹਾਇਤਾ ਕਰਨੀ, ਮਤਲਬ ਉੱਥੇ ਸਾਡਾ ਤਾਂ ਇੱਕ ਛੋਟਾ ਜਿਹਾ ਉਪਰਾਲਾ ਹੈ, ਛੋਟਾ ਜਿਹਾ। ਅਸੀਂ ਆਪਣਾ ਫਰਜ਼ ਸਮਝਦੇ ਹੋਏ ਆਪਣੀ ਟੀਮ ਦਾ ਸਹਿਯੋਗ ਨਾਲ ਉਹ ਦਾਨੀ ਸੱਜਣਾ ਦਾ ਧੰਨਵਾਦ ਕਰਦੇ ਜਿਹੜੇ ਸਾਡੇ ਇੱਕ ਬੋਲ ਤੇ ਨਾਲ ਖੜਦੇ ਆ।
ਤੇ ਗਿੱਲ ਸਾਹਿਬ, ਤੁਸੀਂ ਗਰਾਊਂਡ ਪੱਧਰ ਤੇ ਆਪ ਜਾ ਰਹੇ ਹੋ, ਕਿਆ ਸਿਰਫ ਸਮਾਨ ਹੀ ਭੇਜ ਰਹੇ ਹੋ ਤੇ ਆਪਣੀ ਟੀਮ ਨੂੰ ਭੇਜ ਰਹੇ ਹੋ?
ਨਹੀਂ ਜੀ ਨਹੀਂ, ਅਸੀਂ ਖੁਦ ਜਾਣਾ ਆਪਣੀ ਟੀਮ ਨਾਲ, ਬਕਾਇਦਾ ਉੱਥੇ ਲੋੜ ਅਨੁਸਾਰ ਸਾਰਿਆਂ ਨੂੰ ਮੈਡੀਸਨ ਪ੍ਰੋਵਾਈਡ ਕਰਨੀ ਹੈ। ਤੇ ਅਸੀਂ ਪੂਰੀ ਡਾਕਟਰ ਦੀ ਵੀ ਟੀਮ ਲੈ ਕੇ ਚੱਲੇ ਆ ਨਾਲ, ਸਾਰਾ ਸਿਸਟਮ ਲੈ ਕੇ ਚੱਲੇ ਆ। ਤੇ ਅਸੀਂ ਜਾਣ ਦਾ ਸਾਡਾ ਇੱਕ ਹੋਰ ਮਕਸਦ ਹੈ ਵੀ ਉੱਥੇ ਜਿਹੜੀਆਂ ਆਉਣ ਵਾਲੇ ਸਮੇਂ 'ਚ ਲੋੜਾਂ ਨੇ, ਜ਼ਰੂਰਤਾਂ ਆ, ਅਸੀਂ ਖੁਦ ਦੇਖ ਕੇ ਆਵਾਂਗੇ ਤੇ ਉਹ ਉਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ ਆਉਣ ਵਾਲੇ ਸਮੇਂ 'ਚ ਜੋ ਜੋ ਵੀ ਲੋੜਾਂ ਉਹਨਾਂ ਦੀ।
ਤੇ ਗਿੱਲ ਸਾਹਿਬ, ਕਿਉਂਕਿ ਉੱਥੇ ਉਸਾਰੀ ਲਈ ਬਹੁਤ ਜ਼ਰੂਰਤ ਹੈਗੀ ਹੈ, ਕਿਉਂਕਿ ਲੋਕਾਂ ਦੇ ਘਰ ਬਹੁਤ ਖਰਾਬ ਹੋ ਗਏ ਨੇ, ਖੇਤਾਂ ਵਿੱਚ ਬਹੁਤ ਮਸ਼ੀਨਰੀ ਦੀ ਲੋੜ ਪਏਗੀ, ਉਹਦੇ ਵਾਸਤੇ ਕੀ ਆਪਣੇ ਵੱਲੋਂ ਉਪਰਾਲਾ ਇਨ ਫਿਊਚਰ ਕੀਤਾ ਜਾਵੇ?
ਜਿਹੜੀ ਉਸਾਰੀ ਲਈ ਹੈ, ਅਸੀਂ ਮਾਲੀ ਮਦਦ ਕਰਾਂਗੇ ਉਹਨਾਂ ਦੀ, ਕਿਉਂਕਿ ਉੱਥੇ ਦੂਰ ਕਰਕੇ ਅਸੀਂ ਉਹਨਾਂ ਕੋਲ ਮਟੀਰੀਅਲ ਤਾਂ ਪਹੁੰਚਾ ਨਹੀਂ ਸਕਦੇ। ਅਸੀਂ ਉਹਨਾਂ ਦੀ ਮਾਲੀ ਮਦਦ ਕਰਾਂਗੇ ਤੇ ਜਿਹੜੇ ਕਿਸਾਨ ਵੀਰਾਂ ਦੀ ਕੋਈ ਮੰਗ ਹੋਈ ਉੱਥੇ, ਅਸੀਂ ਮੌਕੇ ਤੇ ਜਾ ਕੇ ਦੇਖ ਕੇ ਸਾਰੀ ਪੂਰੀ
ਤੁਸੀਂ ਗੱਲ ਕੀਤੀ ਪਹਿਲਾਂ ਕਿ ਮਤਲਬ ਡੀਜ਼ਲ ਤੁਹਾਡੇ ਵੱਲੋਂ ਭੇਜਿਆ ਗਿਆ ਸੀ, ਉਹ ਕੀ ਕਿੱਥੇ ਸੀਗਾ ਤੇ ਕਿਹੜੇ ਮਤਲਬ ਡਿਸਟ੍ਰਿਕਟ 'ਚ ਤੁਸੀਂ ਉਹ ਕੀਤਾ ਪ੍ਰੋਵਾਈਡ?
ਉਹ ਗੁਰਦਾਸਪੁਰ ਏਰੀਆ ਤੇ ਅਸੀਂ 5000 ਲੀਟਰ ਡੀਜ਼ਲ 'ਚ ਯੋਗਦਾਨ ਪਾ ਚੁੱਕੇ ਹਾਂ। ਉਹਨਾਂ ਦੀ ਮੰਗ ਸੀ, ਸਾਡੇ ਨਾਲ ਹੋਰ ਸੱਜਣ ਜੁੜੇ ਹੋਏ ਸੀ, ਉਹਨਾਂ ਨੇ ਸਾਨੂੰ ਸਾਰੀ ਇਤਲਾਹ ਦਿੱਤੀ। ਫਿਰ ਅਸੀਂ ਪਿਛਲੇ 21 ਤਰੀਕ ਨੂੰ 5000 ਲੀਟਰ ਡੀਜ਼ਲ 'ਚ ਜਿੰਨਾ ਜੋ ਵੀ ਦਾਸ ਦਾ ਯੋਗਦਾਨ ਉਹਨਾਂ ਨੇ ਕਿਹਾ ਅਸੀਂ ਪਾਤਾ ਤੇ ਉਹ ਉੱਥੇ ਪਹੁੰਚ ਗਿਆ। ਤੇ ਭੇਜਿਆ ਤਾਂ 10,000 ਲੀਟਰ ਹੈ, 5000 ਲੀਟਰ 'ਚ ਅਸੀਂ ਯੋਗਦਾਨ ਪਾਇਆ, 5000 ਜਿਹੜੀ ਸਾਡੀ ਟੀਮ ਸੀ ਉਹਨਾਂ ਵੱਲੋਂ, ਫਿਰ ਕੁਛ NRI ਭਰਾ ਸੀਗੇ, ਉਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਉਹ ਸੇਵਾ ਕੀਤੀ ਹੈ।
ਇਹ ਤੇ ਮਨੁੱਖ ਦੀ ਗੱਲ ਕੀਤੀ ਹੈ, ਤੇ ਪਸ਼ੂਆਂ ਦੀ ਵੀ ਉੱਥੇ ਲੋੜ ਹੈਗੀ, ਉਹਨਾਂ ਵਾਸਤੇ ਕੋਈ ਉਪਰਾਲਾ ਕੀਤਾ ਜਾ ਰਿਹਾ?
ਪਸ਼ੂਆਂ ਲਈ ਹੁਣ ਤਾਂ ਹੀ ਅਸੀਂ ਚੱਲੇ ਆ, ਕੱਲ ਸਾਰੀ ਜਾਣਕਾਰੀ ਇਕੱਠੀ ਕਰਕੇ ਲਿਆਵਾਂਗੇ ਤੇ ਉਹ ਇੱਕ ਲਿਸਟ ਬਣੇਗੀ। ਲਿਸਟ ਬਣਾ ਕੇ ਜੋ ਜੋ ਲੋੜਾਂ ਹੋਈਆਂ ਮਾਲੀ ਵੀ ਮਦਦ ਕਰਾਂਗੇ। ਜੇ ਕਿਸੇ ਨੂੰ ਪਸ਼ੂ ਦੀ ਲੋੜ ਹੋਈ ਜਾਂ ਕਿਸੇ ਨੂੰ ਕੋਈ ਹੋਰ ਚੀਜ਼ ਦੀ, ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਵੀ ਉਹ ਪ੍ਰੋਵਾਈਡ ਕਰਾਵਾਂਗੇ।
ਤੇ ਗਿੱਲ ਸਾਹਿਬ, ਕਿਆ ਤੁਸੀਂ ਆਪਣੇ ਨਿੱਜੀ ਤੌਰ ਤੇ ਕਰ ਰਹੇ ਹੋ ਕਿ ਪਾਰਟੀ ਵੱਲੋਂ ਕਰ ਰਹੇ ਹੋ, ਇਸ ਬਾਰੇ ਜਾਣਕਾਰੀ?
ਨਹੀਂ ਜੀ, ਦੇਖੋ, ਪਾਰਟੀ, ਕਾਂਗਰਸ ਪਾਰਟੀ ਸਾਡੀ ਆਲਰੇਡੀ ਲੱਗੀ ਹੋਈ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ। ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ, ਸਾਡੇ ਹਰ ਵਰਗ ਦੇ, ਵੜਿੰਗ ਸਾਹਿਬ, ਸਾਡੇ ਗਗਨਦੀਪ ਬੌਬੀ ਜੀ, ਸਾਡੇ ਚੇਅਰਮੈਨ ਹੈ ਪੰਚਾਇਤੀ ਰਾਜ ਦੇ, ਤੇ ਉਹਨਾਂ ਨਾਲ ਵੀ ਸਾਰੀ ਸਾਡੀ ਗੱਲਬਾਤ ਹੋਈ ਹੈ। ਸਾਡੇ ਜਸਪ੍ਰੀਤ ਜੀ ਹੈ ਹੁਣ ਮੌਕੇ ਤੇ। ਤੇ ਕੱਲ ਨੂੰ ਸਾਡੇ ਕੁਝ ਲੀਡਰ ਸਾਹਿਬਾਨ ਵੀ, ਮੈਂ ਕਿਹਾ ਉਹਨਾਂ ਨੂੰ ਵੀ ਤੁਸੀਂ ਸਾਡੇ ਨਾਲ ਚੱਲੋ, ਕਿਉਂਕਿ ਵੱਡੇ ਪੱਧਰ ਤੇ ਸੇਵਾ, ਤੇ ਉਹਨਾਂ ਨੇ ਸਾਡੇ ਨਾਲ ਹਾਂ ਦਾ ਨਾਰਾ ਮਾਰਿਆ, ਕਿਉਂਕਿ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ, ਸਾਡੀ ਰਾਜੀਵ ਗਾਂਧੀ ਪੰਚਾਇਤੀ ਰਾਜ ਸੰਗਠਨ ਸਾਡਾ ਪੂਰਾ ਸਰਗਰਮ ਹੈ। ਤੇ ਸਾਰੀ ਮਤਲਬ ਗੱਲਬਾਤ ਹੋ ਕੇ ਅਸੀਂ ਸਵੇਰੇ ਤੜਕੇ ਨਿਕਲਣਾ ਤੇ ਜੋ ਜੋ ਉੱਥੇ ਆਉਣ ਵਾਲੇ ਸਮਿਆਂ 'ਚ ਲੋੜਾਂ ਹੋਣਗੀਆਂ, ਤੁਹਾਡੇ ਜਰੀਏ ਮੈਂ ਮੈਸੇਜ ਦੇ ਰਿਹਾ ਵੀ ਅਸੀਂ ਉਹ ਪੂਰੀਆਂ ਕਰਾਂਗੇ।
ਗਿੱਲ ਸਾਹਿਬ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਵੀ ਇਸ ਤਰ੍ਹਾਂ ਦਾ ਤੁਹਾਡੇ ਵੱਲੋਂ ਜਿਹੜੀ ਹੈ, ਤੁਹਾਡੇ ਸਾਥੀਆਂ ਵੱਲੋਂ ਜਿਹੜੀ ਆ ਸਹਿਯੋਗ ਕੀਤਾ ਜਾ ਰਿਹਾ, ਜਿਹੜੀ ਮਦਦ ਕੀਤੀ ਜਾ ਰਹੀ, ਉਹ ਬਹੁਤ ਘੱਟ ਹੈ। ਐਕਚੁਅਲ ਚ ਉੱਥੇ ਲੋੜ ਕਿੰਨੀ ਹੈ? ਇਹ ਕਿਆ ਇਸ ਚੀਜ਼ ਦਾ ਐਸਟੀਮੇਟ ਲਾਇਆ ਜਾ ਚੁੱਕਿਆ ਹੈ? ਕੁਝ ਅੰਦਾਜ਼ਾ ਹੈ ਕਿ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਐਕਚੁਅਲ ਚ ਲੋੜ ਕਿੰਨੀ ਹੈ ਲੋਕਾਂ ਨੂੰ?
ਦੇਖੋ, ਉੱਥੇ ਹਰ ਚੀਜ਼ ਦੀ ਲੋੜ ਹੈ ਭਈਆ ਜੀ। ਉੱਥੇ ਕੋਈ ਐ ਨਹੀਂ ਹੈ ਵੀ ਆਪਾਂ ਮੈਡੀਸਨ, ਉੱਥੇ ਹਰ ਚੀਜ਼ ਦੀ ਲੋੜ ਹੈ, ਕੰਬਲਾਂ ਦੀ ਵੀ ਆਉਣ ਵਾਲੇ ਸਮਿਆਂ 'ਚ, ਚਾਦਰਾਂ, ਜਿਹੜੀਆਂ ਮਟੀਰੀਅਲ, ਜੋ ਵੀ ਮਤਲਬ ਘਰੇਲੂ ਸਮੱਗਰੀ ਹੈ, ਉੱਥੇ ਹਰ ਚੀਜ਼ ਦੀ ਲੋੜ ਹੈ, ਘਾਟ ਹੈ। ਤੇ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਤੇ ਵੀ ਹਰ ਇੱਕ ਇਨਸਾਨ ਜੋ ਆਪਣਾ ਪੰਜਾਬ, ਪੰਜਾਬੀਅਤ ਨੂੰ ਪਿਆਰ ਕਰਦਾ, ਉਹ ਹਰ ਬੰਦਾ ਉਹਨਾਂ ਨਾਲ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਜਾਵੇ ਤੇ ਉਹਨਾਂ ਲੋਕਾਂ ਦੀ ਮਦਦ ਕਰੇ। ਤੇ ਮੈਂ ਉਹਨਾਂ ਸੰਸਥਾਵਾਂ ਦਾ, ਕਲਾਕਾਰ ਵੀਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੂਹਰੇ ਹੋ ਕੇ ਉੱਥੇ ਕਿਸੇ ਨੇ ਟਰੈਕਟਰ ਦਾਨ ਕੀਤਾ, ਕਿਸੇ ਹੁਣ ਸੁਣੇ ਰਹੇ ਆਪਾਂ ਖਬਰ।
ਮਨਕੀਰਤ ਔਲਖ ਦਾ ਬਹੁਤ ਨਾਮ ਆ ਰਿਹਾ ਕਿ ਉਹਨਾਂ ਨੇ ਪੰਜਾਬ ਕਬੱਡੀ ਖਿਡਾਰੀਆਂ ਲਈ 5 ਲੱਖ
ਬਿਲਕੁਲ ਜੀ, ਬਿਲਕੁਲ, ਇਹ ਸ਼ਲਾਘਾ ਹੈ। ਦੇਖੋ, ਜਿਹੜਾ ਸ਼ਲਾਘਾਯੋਗ ਕੰਮ ਹੈ, ਸ਼ਲਾਘਾ ਕਰਨੀ ਬਣਦੀ ਹੈ ਸਾਡੀ, ਠੀਕ ਹੈ ਨਾ? ਹੁਣ ਇਹ ਕੋਈ ਖਾਲਾ ਜੀ ਦਾ ਬਾੜਾ ਨਹੀਂ ਹੈ ਸੇਵਾ ਕਰਨੀ। ਹੁਣ ਸਾਨੂੰ ਪਤਾ ਵੀ ਅਸੀਂ ਕਿੰਨੇ ਦਿਨ ਦੇ ਹੈਰਾਨ ਹੋ ਰਹੇ ਹਾਂ ਵੀ ਆਪਾਂ ਭਾਈ ਮਦਦ ਕਰਨੀ ਹੈ, ਕਿਸੇ ਕੁਛ ਚੱਕਣਾ, ਕਿਸੇ ਕੁਛ ਲੈ ਕੇ ਆਉਣਾ, ਕਿਤੇ ਦੁਕਾਨ 'ਚ ਭੇਜਣੇ ਹੈ, ਕਿਸੇ ਨੇ ਦਾਨੀ ਸੱਜਣ ਨੇ ਸਮਾਨ ਦੇਣਾ, ਉੱਥੋਂ ਵੀ ਚੱਕ ਕੇ ਲਿਆਉਣਾ। ਮਤਲਬ ਵੱਡੇ ਪੱਧਰ ਤੇ ਜੇ ਆਪਾਂ ਆਪਣੇ ਲੋਕਾਂ ਲਈ ਇਹ ਕੁਛ ਨਹੀਂ ਕਰ ਸਕਦੇ, ਫਿਰ ਹੋਰ ਕਿਹਦੇ ਲਈ ਕਰਨਾ?
ਗਿੱਲ ਸਾਹਿਬ, ਮਨੁੱਖਤਾ ਦੀ ਗੱਲ ਕਰ ਰਹੇ ਆਪਾਂ, ਪੰਜਾਬ ਦੇ ਵਿੱਚ ਵੀ ਤਰਾਸਦੀ ਆਈ ਹੈ, ਹਿਮਾਚਲ ਵਿੱਚ ਵੀ ਬਹੁਤ ਨੁਕਸਾਨ ਹੋਇਆ ਹੈ, ਕਿ ਆਪਣੇ ਵੱਲੋਂ ਹਿਮਾਚਲ ਸਾਡਾ ਗੁਆਂਢੀ ਪ੍ਰਦੇਸ਼ ਹੈਗਾ, ਉਹਨਾਂ ਵਾਸਤੇ ਕੋਈ ਉਪਰਾਲਾ ਕੀਤਾ?
ਜੀ ਜੀ, ਮਨੁੱਖਤਾ ਦੀ ਦੇਖੋ, ਇਹ ਕੋਈ ਉਹ ਨਹੀਂ ਹੈ, ਉਹ ਇਹ ਸਭ ਸਾਡੇ ਲਈ ਇੱਕ ਹੈ। ਅਸੀਂ ਇਹ ਪੱਖਪਾਤ ਨਹੀਂ ਕਰਦੇ। ਨੁਕਸਾਨ ਉੱਥੇ ਵੀ ਹੋਇਆ, ਉੱਤੋਂ ਹੀ।
ਜਾਂ ਹਿਮਾਚਲ ਵਾਸਤੇ ਕੋਈ ਜੇ ਸੇਵਾ ਵਾਸਤੇ ਕੋਈ ਤਿਆਰੀ ਕਰਦੇ ਹੋ?
ਅਸੀਂ ਪਹਿਲਾਂ ਕੱਲ, ਇਹ ਤੁਸੀਂ ਬਿਲਕੁਲ ਕੁਐਸਚਨ ਬਹੁਤ ਵਧੀਆ ਕੀਤਾ। ਅਸੀਂ ਕੱਲ ਉੱਥੇ ਜਾ ਕੇ ਫਿਰ ਹਿਮਾਚਲ ਦੇ ਬਾਰੇ ਵੀ ਸੋਚਾਂਗੇ ਅਸੀਂ, ਕਿਉਂਕਿ ਪਹਿਲ ਏਦਾਂ ਵੀ ਆਪਣੇ ਘਰ 'ਚ ਜ਼ਿਆਦਾ ਉਹ ਹੈ ਵੀ ਆਪਾਂ ਆਉਣ ਵਾਲੇ ਸਮੇਂ 'ਚ ਇਸ ਬਾਰੇ ਗੌਰ ਕਰਾਂਗੇ ਵੀ ਤੁਸੀਂ ਜਿਹੜੀ ਗੱਲ ਕਰੀ ਹੈ ਹਿਮਾਚਲ ਦੀ।
ਤੇ ਕਿਆ ਕੋਈ ਜੋ ਵੀ ਹਿਮਾਚਲ ਵਾਲੇ ਕੋਈ ਤੁਹਾਡੇ ਨਾਲ ਕੰਟੈਕਟ ਕਰਨਾ ਚਾਹਣ ਤੇ ਕਰ ਸਕਦੇ ਫਿਲਹਾਲ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਲੋੜ ਹੋਣਾ ਕਿਸੇ
ਮੇਰਾ ਨੰਬਰ ਵੀ ਮਤਲਬ ਮੈਂ ਆਪਣਾ ਜ਼ਾਹਰ ਕਰ ਦਾਂਗਾ। ਤੇ ਜਿੱਦਾਂ ਵੀ ਕੋਈ ਉੱਦਾਂ ਵੀ ਇੱਥੇ ਵੀ ਲੋੜ ਹੋਈ ਹੜ੍ਹ ਪ੍ਰਭਾਵਿਤ ਇਲਾਕੇ 'ਚ ਤੇ ਹੋਰ ਜ਼ਿਲ੍ਹਿਆਂ 'ਚ ਜਿੱਥੇ ਜਿੱਥੇ ਨੁਕਸਾਨ ਹੋਇਆ, ਕਿਸੇ ਨੂੰ ਕੋਈ ਲੋੜ ਹੋਈ ਤਾਂ ਉਹ ਮੇਰੇ ਨਾਲ ਗੱਲ ਕਰ ਸਕਦਾ। ਅਸੀਂ ਉਹਨਾਂ ਨੂੰ ਲੋੜਵੰਦ ਜੋ ਵੀ ਉਹ ਚੀਜ਼ ਮੰਗਣਗੇ, ਅਸੀਂ ਉਹ ਪ੍ਰੋਵਾਈਡ ਕਰਾਂਗੇ।
ਗਿੱਲ ਸਾਹਿਬ, ਤੁਸੀਂ ਗੱਲ ਕੀਤੀ ਕਿ ਇਹ ਗੁਰਦਾਸਪੁਰ ਦੇ ਕਿਹੜੇ ਇਲਾਕੇ 'ਚ ਤੁਸੀਂ ਜ਼ਿਆਦਾਤਰ ਕੰਮ ਕਰੋਗੇ?
ਗੁਰਦਾਸਪੁਰ ਦੇ ਅਸੀਂ ਖਾਸ ਗੁਰਦਾਸਪੁਰ ਦੇ ਨਾਲ ਨਾਲ ਪਿੰਡਾਂ 'ਚ ਜਾਵਾਂਗੇ ਜਿੱਥੇ ਨੁਕਸਾਨ ਹੋਇਆ ਵੱਡੇ ਪੱਧਰ ਤੇ। ਉਹ ਅਸੀਂ ਤੁਹਾਡੇ ਨਾਲ ਕੱਲ ਇਸ ਬਾਰੇ ਸਾਰਾ ਮੈਟਰ ਤੁਹਾਨੂੰ ਕਲੀਅਰ ਕਰਕੇ ਦੱਸਾਂਗੇ ਵੀ ਅਸੀਂ ਕਿਹੜੇ ਕਿਹੜੇ ਪਿੰਡਾਂ 'ਚ ਜਾਣਾ ਆ। ਅਸੀਂ ਹਾਲੇ ਤਾਂ ਅਸੀਂ ਗੁਰਦਾਸਪੁਰ ਦਾ ਏਰੀਆ ਚੂਜ਼ ਕੀਤਾ ਹੋਇਆ, ਪਰ ਅਸੀਂ ਐਦਾਂ ਨਹੀਂ ਕੈਪਚਰ ਕੀਤਾ ਵੀ ਉੱਥੇ ਪਹਿਲੇ ਹੀ ਕੈਂਪ ਚੱਲਦਾ। ਅਸੀਂ ਆਪਣੇ ਪੱਧਰ ਤੇ ਜਿੱਥੇ ਲੋੜ ਹੈ ਸਾਰੇ ਕਿਤੇ ਘੁੰਮ ਕੇ ਉੱਥੇ ਅਸੀਂ ਆਪ ਪ੍ਰੋਵਾਈਡ ਕਰਾਉਣਾ ਸਾਰਾ ਸਮਾਨ।
ਇਹ ਰਾਵੀ ਦੇ ਕੰਢਿਆਂ ਤੇ ਜਾਓਗੇ ਜਾਂ ਬਿਆਸ ਦੇ ਕੰਢਿਆਂ ਦੇ ਵੱਲ ਜਾਓਗੇ?
ਨਹੀਂ, ਅਸੀਂ ਗੁਰਦਾਸਪੁਰ ਏਰੀਏ 'ਚ ਜਿੱਥੇ, ਪਹਿਲਾਂ ਸੁਣੋ, ਜਿੱਥੇ ਹੜ੍ਹ ਆਇਆ, ਜਿੱਥੇ ਹੜ੍ਹ ਆਇਆ ਜੀ, ਉੱਥੇ ਅਸੀਂ ਮੇਨ ਜਾਣਾ।
ਗੁਰਦਾਸਪੁਰ ਏਰੀਏ 'ਚ ਉਹ ਤੁਸੀਂ ਬਿਲਕੁਲ ਸਹੀ ਕਿਹਾ ਵੀ ਤੁਸੀਂ ਉੱਧਰ ਵਾਲੇ ਕੰਢਿਆਂ 'ਚ ਜਾਣਾ ਜਾਂ ਉੱਧਰ ਵਾਲਿਆਂ 'ਚ, ਉਹ ਬਿਲਕੁਲ ਤੁਹਾਡਾ ਰਾਈਟ ਕੁਐਸਚਨ ਹੈ। ਪਰ ਅਸੀਂ ਜਿੱਥੇ ਹੜ੍ਹ ਆਏ ਹੈ, ਬਕਾਇਦਾ ਉੱਥੇ ਮੋਹਤਬਰਾਂ ਨਾਲ ਮਿਲ ਕੇ ਸਾਰੀ ਰਾਏ ਕਰਕੇ ਉਹਨਾਂ ਉੱਥੇ ਅਸੀਂ ਮੌਕੇ ਤੇ ਜਾਣਾ।
ਇਹ ਕਿੰਨੇ ਦਿਨ ਦਾ ਤੁਹਾਡਾ ਟੂਰ ਹੈ ਸਾਰਾ?
ਸਾਨੂੰ 2 ਦਿਨ ਵੀ ਲੱਗ ਸਕਦੇ ਆ, ਉਹ ਤੋਂ ਵੱਧ ਵੀ ਲੱਗ ਸਕਦੇ ਆ। ਬਾਕੀ ਉਹ ਕੱਲ੍ਹ ਦੇ ਅਸੀਂ ਹਿਸਾਬ ਨਾਲ ਪਹੁੰਚ ਕੇ ਉੱਥੇ ਕਿਵੇਂ ਦਾ ਮਾਹੌਲ ਹੈ, ਕੀ ਹੈ ਸਾਰਾ, ਫਿਰ ਉਹ ਕਰਾਂਗੇ।
ਗਿੱਲ ਸਾਹਿਬ, ਇੱਕ ਹੋਰ ਸਵਾਲ ਹੈ ਕਿ ਜਿਸ ਤਰ੍ਹਾਂ ਜਦੋਂ ਹੜ੍ਹ ਸੀਗਾ, ਉਸ ਟਾਈਮ ਪਾਣੀ ਬਹੁਤ ਉੱਪਰ ਚੜ੍ਹਿਆ ਸੀਗਾ, ਤਾਂ ਦੇਖਣ ਨੂੰ ਆਇਆ ਸੀਗਾ ਦਾਨੀ ਸੱਜਣ ਜਿਹੜੇ ਸੀਗੇ ਉਹ ਵੱਖ-ਵੱਖ ਥਾਵਾਂ ਤੋਂ ਬਹੁਤ ਜ਼ਿਆਦਾ ਟਰੱਕ ਭਰ ਭਰ ਕੇ ਰਾਹਤ ਸਮੱਗਰੀ ਹੋ ਗਈ, ਕੋਈ ਹੋਰ ਚੀਜ਼ ਹੋ ਗਈ, ਲਗਾਤਾਰ ਮਤਲਬ ਦਾਨ ਦਿੱਤਾ ਜਾ ਰਿਹਾ ਸੀਗਾ, ਲੋਕੀ ਭੇਜ ਰਹੇ ਸੀਗੇ। ਲੇਕਿਨ ਜਦ ਅਸਲ 'ਚ ਲੋਕ ਇਹ ਕਹਿ ਰਹੇ ਸੀਗੇ ਹੜ੍ਹ ਜਦ ਉਤਰ ਜਾਏਗਾ, ਪਾਣੀ ਉਤਰ ਜਾਏਗਾ ਤਾਂ ਲੋੜ ਬਹੁਤ ਪੈਣੀ ਹੈ। ਤੁਹਾਨੂੰ ਲੱਗਦਾ ਕਿਆ ਹੁਣ ਲੋਕ ਘਟ ਗਏ ਨੇ ਦਾਨ ਕਰਨ ਵਾਲੇ ਜਾਂ ਕੋਈ ਰੀਜ਼ਨ ਹੈ?
ਨਹੀਂ, ਬਿਲਕੁਲ ਜੀ ਬਿਲਕੁਲ। ਗੱਲ ਇਹ ਹੈ ਵੀ ਇਹ ਬਹੁਤ ਮਹੀਨਿਆਂ ਦਾ ਕੰਮ ਹੈ ਵਿਜੇ ਜੀ, ਜਦੋਂ ਤੱਕ ਨਾ ਉੱਥੇ ਵਾਹੀਯੋਗ ਜ਼ਮੀਨਾਂ ਨਹੀਂ ਹੁੰਦੀਆਂ, ਜਦੋਂ ਤੱਕ ਉਹ ਘਰ ਠੀਕ ਨਹੀਂ ਹੁੰਦੇ ਜਿਨ੍ਹਾਂ ਦੇ ਘਰ ਗਿਰ ਗਏ, ਉਦੋਂ ਤੱਕ ਉੱਥੇ ਉਹਨਾਂ ਨੂੰ ਹਰ ਚੀਜ਼ ਦੀ ਲੋੜ ਹੈ, ਵੱਡੇ ਪੱਧਰ ਤੇ ਲੋੜ ਹੈ। ਜਦੋਂ ਉਹ ਤੁਹਾਨੂੰ ਪਤਾ ਵੀ ਰਾਸ਼ਨ ਪਹੁੰਚਿਆ, ਉਹਨਾਂ ਰਾਸ਼ਨ ਪਹੁੰਚਾਇਆ ਬਹੁਤ ਲੋਕਾਂ ਨੇ, ਸੰਸਥਾਵਾਂ ਨੇ, ਕਲਾਕਾਰ ਵੀਰਾਂ ਨੇ, ਉਹ ਦਾਨੀ ਸੱਜਣਾ ਨੇ, ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ। ਪਰ ਕਹਿਣ ਦਾ ਮਤਲਬ ਉੱਥੇ ਅਜੇ ਬਹੁਤ ਮਹੀਨਿਆਂ ਤੱਕ ਕੰਮ ਚੱਲਣਾ, ਉਹਨਾਂ ਨੂੰ ਬਹੁਤ ਲੋੜਾਂ ਦੀ ਲੋੜ ਹੈ। ਬਹੁਤ
ਤੁਸੀਂ ਇਸ ਗੱਲ ਨੂੰ ਮੰਨਦੇ ਹੋ, ਮਤਲਬ ਵੀ ਇਕੱਲਾ ਸਰਕਾਰ ਦੇ ਵੱਸ ਦਾ ਨਹੀਂ ਹੈ, ਮਤਲਬ ਕਿ ਸਰਕਾਰ ਵੀ ਇਕੱਲੀ ਕੁਝ ਨਹੀਂ ਕਰ ਸਕਦੀ, ਇਹਦੇ 'ਚ ਕੁਝ ਨਹੀਂ ਕਰ ਸਕਦੀ?
ਨਹੀਂ, ਸਰਕਾਰ ਦੇਖੋ, ਸਰਕਾਰ ਕੋਲ ਫੰਡ ਹੀ ਨਹੀਂ ਹੈ। ਸਰਕਾਰ ਤਾਂ ਆਲਰੇਡੀ ਹੁਣ ਤੁਸੀਂ ਪਿਛਲੇ ਦਿਨੀ ਸੁਣਿਆ ਵੀ ਪੰਚਾਇਤਾਂ ਤੋਂ ਫੰਡ ਜਾਰੀ ਕਰਵਾ ਰਹੀ ਹੈ ਵੀ ਹੜ੍ਹ ਪ੍ਰਭਾਵਿਤ ਲਈ ਪੰਚਾਇਤਾਂ ਫੰਡ ਦੇਣ। ਕਿਉਂ ਬਈ? ਉਹ ਤਾਂ ਤੁਸੀਂ ਕਹਿੰਦੇ ਖਜ਼ਾਨੇ ਭਰੇ ਹੋਏ, ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਤੁਸੀਂ ਫੰਡ ਲੈ ਰਹੇ ਪੰਚਾਇਤਾਂ ਤੋਂ। ਪੰਚਾਇਤਾਂ ਕੋਲ ਤਾਂ ਪਹਿਲਾਂ ਹੀ ਨਹੀਂ ਡਿਵੈਲਪਮੈਂਟ ਦੇ ਲਈ ਫੰਡ। ਹੁਣ ਬਹੁਤ ਪਿੰਡ ਇਦਾਂ ਦੇ ਆ ਜਿਨ੍ਹਾਂ ਕੋਲ ਕੋਈ ਵਿਕਾਸ ਦਾ ਕੋਈ ਆਮਦਨ ਹੀ ਨਹੀਂ ਹੈ, ਤੁਸੀਂ ਉਹਨਾਂ ਤੋਂ ਫੰਡ ਜਾਰੀ ਕਰਵਾ ਰਹੇ ਹੋ, ਉੱਦਾਂ ਕਹਿ ਰਹੇ ਤੁਸੀਂ ਖਜ਼ਾਨੇ ਭਰੇ ਹੋਏ ਆ। ਫਿਰ ਇਹ ਗੱਲਾਂ ਨਾ ਸੂਟ ਨਹੀਂ ਕਰਦੀਆਂ, ਕਿਉਂਕਿ ਇਹ ਰਾਜਨੀਤਿਕ ਮੁੱਦੇ ਆ, ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਫੈਸਲੇ ਕਰਨੇ ਚਾਹੀਦੇ ਆ। ਤੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਕਹਿੰਦੇ ਆ, ਫਾਈਨਾਂਸ ਮਿਨਿਸਟਰ ਨੂੰ ਵੀ ਬੇਨਤੀ ਕਰਦੇ ਆ ਵੀ ਜਿਹੜਾ ਵੀ ਕੋਈ ਏਦਾਂ ਦਾ ਕੰਮ ਹੁੰਦਾ, ਕੋਈ ਵਜਨ ਵਾਲੀ ਗੱਲ ਕਰਨੀ ਚਾਹੀਦੀ ਹੈ ਜਨਤਾ ਨਾਲ, ਕੋਈ ਜੁਮਲੇ ਨਹੀਂ ਛੱਡਣੇ ਚਾਹੀਦੇ। ਕਿਉਂਕਿ ਇੱਕ ਤਾਂ ਪਹਿਲਾਂ ਹੀ ਆਪਣੇ ਹੜ੍ਹ ਪ੍ਰਭਾਵਿਤ ਨਾਲ ਵਿਚਾਰੇ ਲੋਕ ਪਰੇਸ਼ਾਨ ਹੈ। ਹੁਣ ਇਹ ਸਾਡੇ ਵੀਰ ਹੈ, ਇਹ ਅਸੀਂ ਇਹਨਾਂ ਦੇ ਯੋਧਿਆਂ ਦੇ ਦੇਖੋ ਤੁਸੀਂ, ਅਸੀਂ ਇੱਕ ਵਾਰ ਕਹਿੰਦੇ ਆ ਵੀ ਉਹ ਇਹ ਕਰਨਾ, ਇਹਦੇ ਨਾਲ ਖੜ ਜਾਂਦੇ ਆ, ਅਸੀਂ ਕਿਵੇਂ ਕਹਿ ਦਈਏ?
ਮਤਲਬ ਤੁਸੀਂ ਟੀਮ ਤੇ ਮਤਲਬ ਜ਼ਿਆਦਾ ਪ੍ਰਾਊਡ ਮਹਿਸੂਸ ਕਰਦੇ ਹੋ ਕਿਉਂਕਿ ਇਸ ਤਰ੍ਹਾਂ ਦੇ ਭਰਾ, ਇਸ ਤਰ੍ਹਾਂ ਦੇ ਸਾਥੀ ਤੁਹਾਡੇ ਨਾਲ ਲੱਗੇ ਹੋਏ, ਤਾਂ ਹੀ ਹੌਸਲਾ ਵੱਧਦਾ ਜੀ, ਤਾਂ ਹੀ ਹੌਸਲਾ ਵੱਧਦਾ।
ਨਹੀਂ ਬਈ ਜੀ, ਅਸੀਂ ਮਾਣ ਮਹਿਸੂਸ ਕਰਦੇ ਹਾਂ ਜਿਹੜੇ ਸਾਡੇ ਇੱਕ ਬੋਲ ਦੇ ਨਾਲ ਖੜਦੇ ਆ। ਤੇ ਇਹ ਤਾਂ ਚਲੋ ਬਹੁਤ ਸਾਡੇ, ਜੇ ਅਸੀਂ ਕਹੀਏ ਨਾ ਵੀ ਸਾਡੀ ਛੋਟੀ ਜਿਹੀ ਸੇਵਾ, ਉਹ ਵੀ ਗੁਰੂ ਮਹਾਰਾਜ ਦੀ ਕਿਰਪਾ, ਸਿੰਘਾਂ ਸ਼ਹੀਦਾਂ ਬਾਬਿਆਂ ਦੀ, ਹੰਸਾਲੀ ਵਾਲੇ ਮਹਾਂਪੁਰਖਾਂ ਦੀ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਜਿਨ੍ਹਾਂ ਨੇ ਇੱਥੇ ਅੱਜ ਬਿਠਾ ਤੇ ਅਸੀਂ ਇਹ ਸੇਵਾ ਦੇ ਲਾਇਕ ਕਰਤੇ। ਅਸੀਂ ਉਹਨਾਂ ਪਤਾ ਨਹੀਂ ਉਹ ਮਾਲਕ ਨੂੰ ਹੀ ਪਤਾ।
ਗਿੱਲ ਸਾਹਿਬ, ਕੀ ਅਪੀਲ ਕਰਨਾ ਚਾਹੋਗੇ? ਜੋ ਹੋਰ ਦਾਨੀ ਸੱਜਣ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਵੀ ਹਰ ਬੰਦਾ ਯੋਗਦਾਨ ਪਾਵੇ, ਚਾਹੇ ਕੋਈ 1 ਰੁਪਿਆ ਪਾਵੇ, ਕੋਈ 10 ਰੁਪਏ ਪਾਵੇ, ਕੋਈ 10,000 ਪਾਵੇ, ਭਾਵੇਂ ਜਿੰਨਾ ਵੀ, ਜਿੰਨੀ ਸ਼ਰਧਾ ਅਨੁਸਾਰ ਵੀ ਜੋ ਲੋੜਵੰਦਾਂ ਦੀ ਉੱਥੇ ਲੋੜ ਹੈ। ਜੇ ਆਪ ਨਹੀਂ ਉਹ ਜਾ ਸਕਦੇ, ਜਿਹੜੀਆਂ ਸੰਸਥਾਵਾਂ ਨੇ ਜਾਂ ਸਾਡੇ ਵਰਗੇ ਕੋਈ ਸੱਜਣ ਮਿੱਤਰ ਹੈ ਜਿਹੜੇ ਕੋਈ ਸੇਵਾ ਲਈ ਤੁਰਦੇ ਹੈ, ਉਹਨਾਂ ਨੂੰ ਉਹ ਚੀਜ਼ ਪ੍ਰੋਵਾਈਡ ਕਰਾਈ। ਹੁਣ ਅਸੀਂ ਕਿਹਾ ਜਿੰਨੇ ਸੱਜਣਾਂ ਨੂੰ ਵੀ ਸਾਨੂੰ ਪੈਸਾ ਨਹੀਂ ਚਾਹੀਦਾ, ਸਾਨੂੰ ਸਮਾਨ ਪ੍ਰੋਵਾਈਡ ਕਰਾ ਦਿਓ। ਪੈਸੇ ਨਾਲ ਉਹੀ ਮਨ 'ਚ ਮਨਘੜਤ ਕਹਾਣੀਆਂ ਵੀ ਪੈਸਾ ਪਤਾ ਨਹੀਂ ਕਿੱਥੇ ਲੱਗਣਾ, ਕਿੱਥੇ ਲੱਗਣਾ। ਹੁਣ ਸਰਕਾਰਾਂ ਨੇ ਪਿੱਛੇ ਸਕੈਨਰ ਸਕੂਨਰ ਉਹ ਕਰਿਆ ਸੀ, ਉਹ ਗੱਲਾਂ ਸਹੀ ਨਹੀਂ ਲੱਗਦੀਆਂ ਸਾਨੂੰ। ਸਮਾਨ ਦਿਓ ਜਾਂ ਮਾਲੀ ਮਦਦ ਕਰਨੀ ਹੈ ਤੁਸੀਂ ਮੌਕੇ ਤੇ ਜਾ ਕੇ ਕਰੋ।
ਹਾਂ, ਤੁਸੀਂ ਆਪਣਾ
ਮੌਕੇ ਤੇ ਜਾ ਕੇ ਕਰੋ, ਕਿਉਂਕਿ ਉਹ ਸਹੀ ਹੱਥਾਂ 'ਚ ਪਹੁੰਚਣ। ਅਸੀਂ ਇਹ ਬੇਨਤੀ ਕਰਦੇ ਹਾਂ ਵੀ ਸਾਰੇ ਨਾਲ ਖੜੋ, ਜਦੋਂ ਤੱਕ ਇਹ ਸਾਰਾ ਮਾਹੌਲ ਠੀਕ ਨਹੀਂ ਹੋ ਜਾਂਦਾ, ਉਦੋਂ ਤੱਕ ਸਾਰੇ ਸੱਜਣ ਮਿੱਤਰ ਜਿੰਨੇ ਵੀ ਸੰਸਥਾਵਾਂ, ਐਸੋਸੀਏਸ਼ਨਾਂ ਜੋ ਵੀ ਹੈ, ਜਿੰਨੇ ਜੋਗੇ ਹੈਗੇ ਆ, ਉਹਨਾਂ ਦੀ ਮਦਦ ਕਰੋ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ